ਸਿਕੰਦਰ ਨੂੰ ਦੇਖਣ ਲਈ ਸਾਰਾ ਸ਼ਹਿਰ ਉਮੜਿਆ। ਸਵਾਰੀ ਇਸ ਦੀ ਨਿਕਲੀ, ਹਾਥੀ ਤੇ ਬੈਠਾ, ਕਿਉਂਕਿ ਉੱਚਾ ਜਾਨਵਰ ਹੈ ਤਾਂ ਭੀੜ ਵਿੱਚ ਉੱਚਾ ਸਿੰਘਾਸਣ ਚਾਹੀਦਾ ਸੀ। ਹਾਥੀ ਤੇ ਬੈਠਾ ਹੈ ਪਾਲਕੀ ਵਿੱਚ। ਸਵਾਰੀ ਨਿਕਲ ਰਹੀ ਹੈ, ਕੋਈ ਫੁੱਲਾਂ ਦੇ ਬਰਖਾ ਕਰਦਾ, ਕੋਈ ਉਪਮਾ ਦੇ ਚ ਗੀਤ ਗਾਉਂਦਾ, ਕੋਈ ਆਪਣੀ ਭਾਸ਼ਾ ਦੇ ਤਰ੍ਹਾਂ ਤਰ੍ਹਾਂ ਦੇ ਨਾਰੇ ਲਾਉਂਦਾ, ਸਲਾਮਾਂ ਕਰਦੇ ਨੇ ਝੁਕ ਝੁਕ ਕੇ। ਹਾਥੀ ਹੌਲੇ ਹੌਲੇ ਚੱਲ ਰਿਹਾ। ਰਸਤੇ ਦੇ ਵਿੱਚ ਚੌਕ ਆਉਂਦੀ ਹੈ ਤੇ ਬਿਲਕੁਲ ਸਾਹਮਣੇ ਇੱਕ ਮਸਤ ਫਕੀਰ ਬੈਠਾ ਹੈ, ਪਰ ਤਨ ਦੇ ਕੱਪੜੇ ਪਾਟੇ ਹੋਏ ਸਨ, ਹਾਲਤ ਮਸਤਾਨੀ ਸੀ। ਸਵਾਰੀ ਲੰਘੀ, ਜਿਹੜੇ ਬੈਠੇ ਸਨ ਸਾਰੇ ਖੜੇ ਹੋ ਗਏ ਸਲਾਮ ਕਰਨ ਵਾਸਤੇ। ਜਿਹੜੇ ਖੜੇ ਸਨ ਉਹਨਾਂ ਨੇ ਝੁਕ ਕੇ ਸਲਾਮ ਕੀਤੀ। ਉਹ ਫਕੀਰ ਖੜਾ ਨਹੀਂ ਹੋਇਆ ਤੇ ਸਲਾਮ ਵੀ ਨਹੀਂ ਕੀਤੀ। ਸਿਕੰਦਰ ਨੇ ਹਾਥੀ ਰੁਕਵਾਇਆ, ਕੋਈ ਬਾਗੀ ਜਾਪਦਾ ਹੈ, ਅੱਜ ਇਹ ਗੁਸਤਾਖੀ ਕਰ ਰਿਹਾ ਹੈ, ਕੱਲ ਕੋਈ ਹੋਰ ਕਰੇਗਾ, ਪਰਸੋਂ ਕੋਈ ਹੋਰ ਕਰੇਗਾ। ਪੁਰਾਣਾ ਜ਼ਮਾਨਾ, ਸਭਿਅਤਾ ਸ਼ਾਇਦ ਇਹੀ ਹੋਵੇਗੀ। ਹਾਥੀ ਤੇ ਬੈਠਿਆਂ ਸਿਕੰਦਰ ਉਸ ਫਕੀਰ ਨੂੰ ਕਹਿੰਦਾ, ਮੰਗਤੇ ਭਿਖਾਰੀ, ਤੇਰੀ ਸ਼ਾਮਤ ਤੇ ਨਹੀਂ ਆਈ, ਤੂੰ ਯੂਨਾਨ ਦੇ ਆਦਾਬ ਤਹਿਜ਼ੀਬ ਨਹੀਂ ਜਾਣਦਾ ਔਰ ਤੈਨੂੰ ਸ਼ਾਹੀ ਆਦਾਬ ਦਾ ਨਹੀਂ ਪਤਾ। ਫਕੀਰ ਦੀਆਂ ਅੱਖਾਂ ਖੁੱਲੀਆਂ ਤੇ ਦੇਖਿਆ ਬਾਦਸ਼ਾਹ ਤੈਸ਼ ਦੇ ਚ, ਗੁੱਸੇ ਚ। ਸ਼ਕਤੀਸ਼ਾਲੀ ਮਨੁੱਖ ਗੁੱਸੇ ਚ ਹੋਵੇ ਤੇ ਅਗਲਾ ਕਮਜ਼ੋਰ ਹੋਵੇ, ਗੁਸਤਾਖੀ ਮਾਫ, ਗੁੱਸਾ ਹੀ ਕਮਜ਼ੋਰ ਤੇ ਆਉਂਦਾ, ਤਾਕਤਵਰ ਤੇ ਆਉਂਦਾ ਹੀ ਨਹੀਂ, ਆਉਂਦਾ ਹੀ। ਤਾਕਤਵਰ ਦੇ ਸਾਹਮਣੇ ਬੰਦਾ ਗੁੱਸਾ ਪੀ ਜਾਂਦਾ ਹੈ, ਕਮਜ਼ੋਰ ਦੇ ਉੱਤੇ ਗੁੱਸਾ ਕੱਢਦਾ ਕੱਢਦਾ। ਇੱਕ ਸਚਾਈ ਹੈ, ਜਿੱਥੇ ਵੀ ਮਨੁੱਖ ਗੁੱਸਾ ਕੱਢ ਰਿਹਾ ਹੋਵੇ ਸਮਝ ਲੈਣਾ ਕਮਜ਼ੋਰ ਹੈ, ਕਮਜ਼ੋਰ। ਨੌਕਰ ਘਰ ਦਾ ਸਫਾਈ ਪਿਆ ਕਰਦਾ, ਮਾਲਕ ਬੈਠਾ ਸੋਫੇ ਤੇ ਅਖਬਾਰ ਪਿਆ ਪੜ੍ਹਦਾ।
ਅਚਾਨਕ ਜ਼ੋਰ ਦੀ ਆਵਾਜ਼ ਆਈ, ਭਾਂਡੇ ਗਲੇਜ਼ਡ ਕਰੋਕਰੀ ਦੇ, ਇਸ ਦੇ ਟੁੱਟਣ ਦੀ ਆਵਾਜ਼ ਆਈ। ਖੜਾ ਹੋ ਕੇ ਮਾਲਕ ਦੇਖਦਾ, ਵਾਕਈ ਪਿਆਲੇ ਟੁੱਟ ਗਏ ਨੇ, ਕੇਟਲੀ ਟੁੱਟ ਗਈ ਹੈ। ਡਾਂਟਣ ਲੱਗ ਪਿਆ ਨੌਕਰ ਨੂੰ, ਕ੍ਰੋਧ ਕੱਢੀ ਜਾਏ ਕੱਢੀ ਜਾਏ, ਤਰ੍ਹਾਂ ਤਰ੍ਹਾਂ ਦੀ ਤਾੜਨਾ ਕਰੀ ਜਾਏ, ਤੈਨੂੰ ਕੰਮ ਕਰਨ ਦੀ ਜਾਚ ਨਹੀਂ, ਸਫਾਈ ਢੰਗ ਨਾਲ ਕਰਿਆ। ਕਿਤਨੇ ਚੋਂ ਹੱਥ ਜੋੜ ਕੇ ਨੌਕਰ ਕਹਿੰਦਾ, ਮੈਂ ਨਹੀਂ ਤੋੜਿਆ, ਤੁਹਾਡੇ ਬੱਚੇ ਨੇ ਤੋੜਿਆ, ਖੇਡ ਰਿਹਾ ਸੀ, ਮੈਂ ਕੀ ਕਰਾਂ। ਗੁੱਸਾ ਸ਼ਾਂਤ ਹੋ ਗਿਆ, ਮਾਸੂਮ ਬੱਚਾ ਸੀ। ਨੌਕਰ ਤੇ ਕੱਢਿਆ ਗੁੱਸਾ ਜੋ ਬੇਕਸੂਰ ਹੈ, ਤੇ ਜਿਹੜਾ ਕਸੂਰਵਾਰ ਹੈ ਉਹਦੇ ਪ੍ਰਤੀ ਚੁੱਪ ਕਰ ਗਿਆ, ਚੁੱਪ ਕਰ। ਜੋ ਪਿਆਰਾ ਹੋਵੇ, ਆਪਣਾ ਹੋਵੇ, ਉਸ ਤੇ ਵੀ ਗੁੱਸਾ ਕੱਢਣਾ ਔਖਾ ਹੈ। ਜੋ ਤਾਕਤਵਰ ਹੋਵੇ, ਸ਼ਕਤੀਸ਼ਾਲੀ ਹੋਵੇ, ਉਸ ਤੇ ਵੀ ਗੁੱਸਾ ਕੱਢਣਾ ਬੜਾ ਔਖਾ ਹੈ। ਕ੍ਰੋਧ ਮਨੁੱਖ ਕਮਜ਼ੋਰ ਤੇ ਹੀ ਕਰਦਾ ਹੈ, ਨਿਰਬਲ ਤੇ ਕਰਦਾ ਹੈ। ਬੜਾ ਕ੍ਰੋਧ ਆਇਆ ਸਿਕੰਦਰ, ਮੰਗਤੇ ਤੇਰੀ ਸ਼ਾਮਤ ਤੇ ਨਹੀਂ ਆਈ, ਤੂੰ ਇੱਥੋਂ ਦੇ ਸ਼ਾਹੀ ਆਦਾਬ ਨਹੀਂ ਜਾਣਦਾ। ਫਕੀਰ ਸਿਆਣਾ ਸੀ, ਸੂਝਵਾਨ ਸੀ, ਸ਼ਕਤੀਸ਼ਾਲੀ ਮਨੁੱਖ ਜਿਹਦੇ ਕੋਲ ਤਾਕਤ ਹੈ, ਗੁੱਸੇ 'ਚ ਆਇਆ ਹੋਇਆ, ਕੁਛ ਵੀ ਕਰ ਸਕਦਾ। ਫਕੀਰ ਨੇ ਵੀ ਆਪਣੀ ਸਿਆਣਪ ਵਰਤੀ, ਆਖਿਆ, ਬਾਦਸ਼ਾਹ ਸਲਾਮਤ, ਗੱਲ ਇਹ ਹੈ, ਮੈਂ ਤੁਹਾਡੇ ਮਸਤਕ ਦੀਆਂ ਰੇਖਾ ਪੜ੍ਹ ਰਿਹਾ ਸੀ ਤੇ ਰੇਖਾ ਕਹਿ ਰਹੀਆਂ ਨੇ ਤੈਨੂੰ ਬੜਾ ਕੁਝ ਮਿਲਣਾ ਹੈ, ਬੜਾ ਕੁਝ ਮਿਲਣਾ, ਅਜੇ ਤੇ ਕੁਝ ਵੀ ਨਹੀਂ, ਅਜੇ ਤੇ ਸੌਵਾਂ ਭਾਗ ਵੀ ਨਹੀਂ। ਬੜਾ ਖੁਸ਼ ਹੋ ਗਿਆ ਸਿਕੰਦਰ। ਪਹਿਲੇ ਕ੍ਰੋਧ ਵਿੱਚ ਆ ਕੇ ਮੰਗਤਾ ਆਖਿਆ ਸੀ, ਭਿਖਾਰੀ ਆਖਿਆ ਸੀ, ਹੁਣ ਹਾਥੀ ਤੇ ਬੈਠਿਆ ਹੋਇਆ ਕਹਿੰਦਾ, ਫਕੀਰ ਸਾਈਂ ਹੋਰ ਦੱਸੋ ਮੇਰੇ ਮਸਤਕ ਦੇ ਵਿੱਚ ਕੀ ਲਿਖਿਆ ਹੈ। ਪਹਿਲੇ ਮੰਗਤਾ ਆਖਿਆ, ਹੁਣ ਫਕੀਰ ਸਾਈਂ। ਪੀਰ ਸਾਈਂ ਦੱਸੋ ਮੇਰੇ ਮਸਤਕ ਦੇ ਵਿੱਚ ਹੋਰ ਕੀ ਲਿਖਿਆ।
ਫਕੀਰ ਕਹਿੰਦਾ, ਗੱਲ ਇਹ ਹੈ, ਬਹੁਤ ਕੁਝ ਲਿਖਿਆ ਹੈ, ਬਹੁਤ ਕੁਝ ਮੈਂ ਤੈਨੂੰ ਦੇ ਸਕਦਾ, ਪਰ ਇੱਕ ਸ਼ਰਤ ਹੈ ਕਿ ਹਾਥੀ ਤੋਂ ਥੱਲੇ ਉਤਰ, ਇੱਥੇ ਮੇਰੇ ਕੋਲ। ਤੇ ਸਿਕੰਦਰ ਮਨ ਦੇ ਸੋਚਦਾ, ਬੜੇ ਖੂਨ ਖਰਾਬੇ ਕਰਨੇ ਪੈਂਦੇ ਨੇ, ਆਪਣੇ ਸਿਪਾਹੀ ਵੀ ਮਰਦੇ ਨੇ ਦੂਜੇ, ਤਾਂ ਕਿਧਰੇ ਕੁਝ ਹਾਸਲ ਹੁੰਦਾ। ਇਹਦੇ ਆਸ਼ੀਰਵਾਦ ਨਾਲ ਬੜਾ ਕੁਝ ਮਿਲ ਜਾਏ, ਸੌਦਾ ਸਸਤਾ ਹੀ ਹੈ, ਮਹਿੰਗਾ ਨਹੀਂ। ਥੱਲੇ ਉਤਰਿਆ, ਫਕੀਰ ਦੇ ਕੋਲ ਚਲਾ ਗਿਆ। ਕਹਿੰਦਾ, ਫ਼ਕੀਰ ਸਾਈਂ ਦੱਸੋ ਮੇਰੇ ਮਸਤਕ ਦੇ ਵਿੱਚ ਕੀ ਲਿਖਿਆ ਤੇ ਤੁਸੀਂ ਮੈਨੂੰ ਹੋਰ ਕੀ ਦੇ ਸਕਦੇ ਹੋ? ਫਕੀਰ ਕਹਿੰਦਾ, ਬਹੁਤ ਕੁਝ ਦੇ ਸਕਦਾ, ਬਹੁਤ ਕੁਝ ਦੇ ਸਕਦਾ, ਕਮ ਸੇ ਕਮ ਤੂੰ ਮੰਗਤੇ ਦੀ ਤਰ੍ਹਾਂ ਝੋਲੀ ਤੇ ਅੱਡ ਕੇ ਖੜਾ ਹੋ, ਤਾਂ ਮੈਂ ਦਿਆਂ, ਐਵੇਂ ਕਿਸ ਤਰ੍ਹਾਂ ਦੇ ਦੇ? ਤੂੰ ਝੋਲੀ ਤੇ ਅੱਡ ਕੇ ਖੜਾ ਹੋ ਮੇਰੇ। ਸਿਕੰਦਰ ਕਹਿੰਦਾ, ਸੌਦਾ ਸਸਤਾ ਹੀ ਹੈ, ਇੰਜ ਝੋਲੀ ਅੱਡ ਕੇ ਖੜਾ। ਫਕੀਰ ਦੀ ਸਮਾਧੀ ਲੱਗ ਗਈ, ਬਿਸਮਾਦ ਮੰਡਲ ਵਿੱਚ ਆ ਗਿਆ। ਕਾਫੀ ਦੇਰ ਤੱਕ ਜਦ ਫਕੀਰ ਨੇ ਅੱਖਾਂ ਨਹੀਂ ਖੋਲੀਆਂ, ਸਿਕੰਦਰ ਕਹਿੰਦਾ, ਛੇਤੀ ਕਰੋ, ਮੈਂ ਜਾਣਾ, ਜੋ ਕੁਛ ਦੇਣਾ ਛੇਤੀ ਮੇਰੀ ਝੋਲੀ 'ਚ ਪਾਓ। ਅੱਖਾਂ ਖੋਲ੍ਹਦਿਆਂ ਹੋਇਆਂ ਤੇ ਡਾਂਟਦਿਆਂ ਹੋਇਆਂ ਫਕੀਰ ਕਹਿੰਦਾ, ਜਾ ਮੰਗਤੇ, ਮੈਂ ਤੈਨੂੰ ਕੱਖ ਨਹੀਂ ਦੇਣਾ। ਤੂੰ ਮੈਨੂੰ ਮੰਗਤਾ ਆਖਿਆ ਸੀ, ਤੂੰ ਮੰਗਤੇ ਕੋਲੋਂ ਮੰਗ ਰਿਹਾ, ਇਸ ਵਾਸਤੇ ਮੈਂ ਤੈਨੂੰ ਮੰਗਤਾ ਸਾਬਤ ਕੀਤਾ। ਤੂੰ ਸਿਕੰਦਰ, ਤੇਰੀ ਕੋਈ ਤਾਕਤ ਮੈਨੂੰ ਦੁਖੀ ਨਹੀਂ ਕਰ ਸਕਦੀ ਤੇ ਦੁਨੀਆ ਦੀ ਕੋਈ ਦੌਲਤ ਤੈਨੂੰ ਸੁਖੀ ਨਹੀਂ ਕਰ ਸਕਦੀ। ਤੇਰੇ ਕੋਲ ਸੰਤੁਸ਼ਟੀ ਨਹੀਂ ਹੈ, ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਾਂ ਸੰਤੋਖ ਮੇਰਾ ਪਿਤਾ, ਹਰ ਜਗ੍ਹਾ ਮੈਨੂੰ ਸੁੱਖ ਦੇ ਚ ਰੱਖਦਾ ਹੈ, ਆਰਾਮ ਦੇ ਚ ਰੱਖਦਾ ਹੈ, ਆਨੰਦ ਦੇ ਚ ਰੱਖਦਾ ਹੈ। ਹੁਣ ਤ੍ਰਿਪਤਾ ਜੀ ਕਹਿੰਦੇ ਨੇ, ਪਰਿਵਾਰ ਦੇ ਵਿੱਚ ਕੇਵਲ ਮਾਂ ਬਾਪ ਨਹੀਂ ਆਉਂਦੇ, ਭੈਣ ਭਰਾ ਵੀ ਹੁੰਦੇ ਨੇ, ਭੈਣ ਵੀ ਹੈ ਤੁਹਾਡੀ, ਪਤਨੀ ਵੀ ਹੈ, ਬੱਚੇ ਵੀ ਨੇ। ਸਤ ਭਾਈ ਕਰ ਇਹ ਵਿਸੇ, ਇਹ ਜੋ ਦੇਣ ਦੀ ਬਿਰਤੀ ਹੈ, ਦਾਨ ਦੀ ਬਿਰਤੀ, ਜੋ ਗਿਆਨ ਗੁਰੂ ਨਾਨਕ ਨੂੰ ਅਕਾਲ ਪੁਰਖ ਤੋਂ ਮਿਲਿਆ, ਅੱਜ ਤੱਕ ਇਤਨਾ ਕੋਈ ਦਾਨੀ ਵੱਡਾ ਹੋਇਆ ਨਹੀਂ। ਨੌ ਖੰਡ ਪ੍ਰਿਥਵੀ 'ਚ ਉਸ ਨੂੰ ਵੰਡਦੇ ਪਏ। ਜੋਗੀਆਂ ਕੋਲ ਵੰਡਣ ਵਾਸਤੇ ਚਲੇ ਗਏ, 68 ਤੀਰਥਾਂ ਤੇ ਵੰਡਣ ਵਾਸਤੇ ਚਲੇ ਗਏ, ਮੱਕੇ ਦੇ ਹਾਜੀਆਂ ਕੋਲ ਵੰਡਣ ਵਾਸਤੇ ਚਲੇ ਗਏ, ਸਾਰਾ ਰਸ਼ੀਆ, ਚਾਈਨਾ, ਬਰਮਾ, ਲੇਹ ਲਦਾਖ ਔਰ ਕੋਈ ਥਾਈਲੈਂਡ ਦਾ ਹਿੱਸਾ, ਸਾਰੀ ਜਗ੍ਹਾ ਵੰਡਦੇ ਰਹੇ। ਇੰਨਾ ਵੱਡਾ ਦਾਨੀ, ਜੋ ਗਿਆਨ ਪ੍ਰਭੂ ਕੋਲ ਮਿਲਿਆ ਵੰਡੀਏ। ਧਨ ਵੰਡੋਗੇ ਤਾਂ ਘਟੇਗਾ, ਗਿਆਨ ਵੰਡੋਗੇ ਤਾਂ ਵਧੇਗਾ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਇਹ ਨਹੀਂ ਘਟਦਾ। ਇੱਕੋ ਹੀ ਪਰਮਾਤਮਾ ਦੇ ਨਾਮ ਦਾ ਗਿਆਨ ਹੈ, ਵੰਡਣ ਨਾਲ ਵੱਧਦਾ ਹੈ, ਘਟਦਾ ਨਹੀਂ, ਨਹੀਂ ਘਟਦਾ। ਬਾਕੀ ਸਭ ਕੁਝ ਘਟਦਾ। ਦੇਖੋ, ਮਨੁੱਖ ਕੋਲ ਜੋ ਕੁਝ ਹੋਵੇ ਤੇ ਉਹ ਆਪਣੇ ਚਾਰ ਬੱਚਿਆਂ 'ਚ ਵੰਡਣਾ ਚਾਹੇ ਤਾਂ ਘਟ ਜਾਏਗਾ, ਕਿਉਂਕਿ ਚਾਰਾਂ 'ਚ ਵੰਡਿਆ। ਚਾਰਾਂ ਦੀ ਗੱਲ ਛੱਡੋ, ਪ੍ਰਭੂ ਦਾ ਨਾਮ ਗਿਆਨ ਹਜ਼ਾਰਾਂ ਲੱਖਾਂ ਕਰੋੜਾਂ ਦੇ 'ਚ ਵੀ ਵੰਡੀਏ, ਘਟਦਾ ਨਹੀਂ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ, ਘਟਦਾ ਨਹੀਂ। ਇਹ ਜਿਹੜੀ ਦਾਨੀ ਬਿਰਤੀ ਹੈ, ਦੇਣਾ ਹੈ, ਦੇਣਾ ਹੈ, ਦੇ ਕੇ ਖੁਸ਼ੀ, ਦੇ ਕੇ ਆਨੰਦ ਮਿਲੇ, ਦੇ ਕੇ ਖੁਸ਼ੀ ਮਿਲੇ, ਸੇਵਾ ਕਰਕੇ ਖੁਸ਼ੀ ਮਿਲੇ, ਹੱਥੋਂ ਦੇ ਕੇ ਭਲਾ ਮਨਾਏ, ਕੁਝ ਦੇ ਕੇ ਖੁਸ਼ ਹੋਵੇ, ਪ੍ਰਸੰਨ ਹੋਵੇ। ਲੋਭੀ ਲੈ ਕੇ ਖੁਸ਼ ਹੁੰਦਾ ਹੈ, ਉਹਨੂੰ ਲੈ ਕੇ ਖੁਸ਼ੀ ਮਿਲਦੀ ਹੈ। ਦੇਣਾ ਪਏ ਤੇ ਬੜਾ ਦੁਖੀ ਹੁੰਦਾ ਹੈ। ਸੰਤੋਖੀ ਦੇ ਕੇ ਖੁਸ਼ ਹੁੰਦਾ ਹੈ, ਲੈਂਦਾ ਮਜਬੂਰੀ 'ਚ, ਲੋੜਵੰਦ। ਇਹ ਪਹਿਚਾਣ ਹੈ, ਇਹ ਪਹਿਚਾਣ ਹੈ। ਇਹ ਮੇਰੇ ਭੈਣ ਭਰਾ ਨੇ। ਇਹ ਦਾਨੀ ਬਿਰਤੀ, ਉੱਚਾ ਆਚਰਣ ਹੈ। ਮੇਰੀ ਮਾਂ, ਤੂੰ ਚਿੰਤਾ ਨਾ ਕਰ, ਇਹ ਮੇਰੇ ਭੈਣ ਭਰਾ ਨੇ। ਪਤਨੀ, ਬੱਚੇ, ਤੋ ਸਾਹਿਬ ਕਹਿੰਦੇ ਨੇ, ਸਰਮ ਸੁਰਤ ਦੋਏ ਸਸੁਰ ਭਏ, ਕਰਨੀ ਕਾਮਣ ਕਰ ਮਨ ਲੈ। ਕਰਨੀ ਕਹਿੰਦੇ ਨੇ ਭਗਤੀ ਨੂੰ। ਭਗਤੀ ਮੇਰੀ ਕਾਮਣ ਹੈ, ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਭਗਤੀ ਨੂੰ ਪਤਨੀ ਕਹਿੰਦੇ ਨੇ। ਇਹ ਇਸਤਰੀ ਸੁਭਾਅ ਦੀ ਹੈ। ਗਿਆਨ ਪੁਰਸ਼ ਸੁਭਾਅ ਦਾ ਹੈ। ਗਿਆਨ ਦਾ ਸੁਭਾਅ ਪੁਰਸ਼ ਵਾਲਾ ਹੈ, ਭਗਤੀ ਦਾ ਸੁਭਾਅ ਨਾਰੀ ਵਾਲਾ ਹੈ, ਸਮਰਪਣ ਵਾਲਾ ਹੈ। ਇਹ ਕਰਨੀ, ਇਹ ਭਗਤੀ ਮੇਰੀ ਕਾਮਣ ਹੈ। ਸਰਮ ਸੁਰਤ ਦੋਇ ਸਸੁਰ ਭਏ। ਸ਼ਰਮ ਕਹਿੰਦੇ ਨੇ ਮਿਹਨਤ ਨੂੰ, ਮੁਸ਼ੱਕਤ, ਮਿਹਨਤ। ਤੇ ਸੁਰਤ ਕਹਿੰਦੇ ਨੇ ਇਕਾਗਰਤਾ। ਇਹ ਜੋ ਮੈਂ ਮਿਹਨਤ ਕੀਤੀ ਹੈ ਔਰ ਕਰਦਾ, ਇਹ ਮੇਰੀ ਸੱਸ ਹੈ, ਔਰ ਜੋ ਇਕਾਗਰਤਾ ਹੈ, ਟਿਕਾਓ ਹੈ, ਇਹ ਮੇਰਾ ਸਹੁਰਾ ਹੈ। ਸ਼ਰਮ ਰੂਪੀ ਮਿਹਨਤ ਰੂਪੀ ਸੱਸ, ਸੁਰਤ ਰੂਪੀ ਸਹੁਰੇ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਹੈ ਭਗਤੀ, ਇਹ ਮੇਰੀ ਕਾਮਣ ਹੈ, ਇਹ ਮੇਰੀ ਪਤਨੀ ਹੈ। ਕਰਨੀ ਕਾਮਣ ਕਰ ਮਨ ਲੈ। ਤ੍ਰਿਪਤਾ ਜੀ, ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਹਜ਼ਰਤ ਈਸਾ ਕਹਿੰਦੇ ਨੇ ਕਿ ਅਵਤਾਰ ਤੋਂ ਦੁਨੀਆ ਦੇ ਮਾਂ-ਬਾਪ ਘੱਟ ਹੀ ਲਾਭ ਲੈਂਦੇ ਨੇ, ਸ਼ਰੀਕ ਵੀ ਘੱਟ ਲਾਭ ਲੈਂਦੇ ਨੇ, ਲੰਗੋਟੀਆ ਯਾਰ ਵੀ ਘੱਟ ਲਾਭ ਲੈਂਦਾ, ਉਹ ਵੀ ਕਹਿੰਦਾ ਸਾਡਾ ਮਿੱਤਰ ਹੈ, ਖੇਡਦੇ ਨੇ। ਕਰੀਬਨ ਕਰੀਬਨ ਸਾਰੇ ਅਵਤਾਰਾਂ ਨਾਲ ਇਸ ਤਰ੍ਹਾਂ ਹੀ ਹੈ। ਮਮਤਾ ਦੀ ਦ੍ਰਿਸ਼ਟੀ ਨਾਲ ਦੇਖ ਰਹੀ ਹੈ ਗੁਰੂ ਨਾਨਕ, ਕਹਿੰਦੀ ਹੈ ਪੁੱਤਰ ਨਾਨਕ, ਇਹ ਫਿਜ਼ੂਲ ਦੀਆਂ ਗੱਲਾਂ ਛੱਡ, ਮੇਰੀ ਸਮਝ 'ਚ ਨਹੀਂ ਆਉਂਦੀਆਂ। ਦੇਖ, ਸੁਲੱਖਣੀ ਨਾਲ ਅਸੀਂ ਵਿਆਹ ਕਰਾਇਆ ਸੀ ਤੇਰਾ, ਬਰਾਤ ਲੈ ਕੇ ਗਏ ਸੀ, ਬੜੀ ਲੰਬੀ ਚੌੜੀ ਬਰਾਤ ਲੈ ਕੇ ਗਏ ਸੀ ਤੇ ਵਿਆਹ ਕੇ ਲਿਆਏ ਸੀ। ਇਹ ਜਿਹੜੀ ਭਗਤੀ ਰੂਪੀ ਕਾਮਣ ਹੈ, ਇਹ ਕਦੋਂ ਵਿਆਹ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ, ਇਹ ਸੰਬੰਧ ਕਿਵੇਂ ਬਣੇ? ਸਤਿਗੁਰ ਇਹ ਵੀ ਦੱਸਦੇ ਨੇ। ਕਵੀ ਸੰਤੋਖ ਸਿੰਘ ਜਿਸ ਢੰਗ ਨਾਲ ਬਿਆਨ ਪਏ ਕਰਦੇ ਨੇ, ਬਈ ਮਾਤਾ ਗੁਰੂ ਨਾਨਕ ਦੇ ਬੋਲਾਂ ਦੀ ਗਹਿਰਾਈ ਨੂੰ ਨਹੀਂ ਪਕੜ ਰਿਹਾ, ਨਹੀਂ ਪਕੜ ਰਿਹਾ। ਗੁਰੂ ਨਾਨਕ ਦੇ ਕਰਮ ਨੂੰ ਪਿਤਾ ਕਾਲੂ ਗਹਿਰਾਈ ਨਾਲ ਨਹੀਂ ਪਕੜ ਰਿਹਾ। 20 ਰੁਪਇਆਂ ਬਦਲੇ ਖਿੱਚ ਕੇ ਦੋ ਥੱਪੜ ਮਾਰੇ। ਇਹ ਕੀ ਕੀਤਾ? 20 ਦੇ 40 ਬਣਾ ਕੇ ਲਿਆਣੇ ਸਨ, 20 ਵੀ ਗਵਾ ਕੇ ਆ ਗਏ, ਇਹ ਤੂੰ ਕੀ ਕੀਤਾ? ਤੋ ਪਿਤਾ ਥੱਪੜ ਮਾਰਦਾ ਹੈ। ਪੁੱਤਰ ਦੇ ਕਰਮਾਂ ਦੀ ਗਹਿਰਾਈ ਨੂੰ ਪਿਤਾ ਨਹੀਂ ਸਮਝ ਸਕਿਆ, ਬਚਨਾਂ ਦੀ ਗਹਿਰਾਈ ਨੂੰ ਮਾਂ ਸਮਝਣਾ ਹੀ ਨਹੀਂ ਚਾਹੁੰਦੀ, ਮਮਤਾ ਦੇ ਨਾਲ ਵੇਖ ਰਹੀ ਹੈ। ਇਹ ਵਿਆਹ ਕਦੋਂ ਹੋਇਆ ਸੀ, ਕਿਸ ਨੇ ਕਰਾਇਆ? ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ। ਸਾਹਾ ਸੰਜੋਗ ਵਿਆਹ ਵਿੰਜੋਗ, ਸਚ ਸੰਤਤ ਕਹੋ ਨਾਨਕ ਜੋਗ। ਸਤਪੁਰਸ਼ਾਂ ਦਾ ਜੋ ਸੰਜੋਗ ਬਣਿਆ, ਸਤਸੰਗ ਦਾ ਜੋ ਸੰਜੋਗ ਬਣਿਆ, ਇਹ ਤੇ ਸਾਡੀ ਮੰਗਣੀ ਹੋਈ ਸੀ। ਵਿਕਾਰਾਂ ਦਾ ਜਿਹੜਾ ਵਿਯੋਗ ਹੋ ਗਿਆ, ਇਹ ਸਾਡਾ ਵਿਆਹ ਹੋਇਆ, ਇਹ ਸਾਡਾ ਵਿਆਹ ਹੋਇਆ। ਸਤਸੰਗ ਦੇ ਚ ਹੀ ਸੰਬੰਧ ਜੁੜਦਾ ਹੈ ਮਨੁੱਖ ਦਾ ਭਗਤੀ ਨਾਲ, ਇਸ ਤੋਂ ਬਿਨਾਂ ਨਹੀਂ ਜੁੜੇਗਾ।